UK ਦੇ ਵਿੱਚ ਕਿਸ ਤਰ੍ਹਾਂ ਦੀ ਪ੍ਰੋਫਾਈਲ ਵਾਲੇ ਜਿਹੜੇ ਹੈਗੇ ਆ visa ਲੈ ਸਕਦੇ ਆ ਇਸ ਟਾਈਮ?
ਜੀ ਅ, ਬਿਲਕੁਲ ਤੁਸੀਂ UK ਅਪਲਾਈ ਕਰ ਸਕਦੇ ਹੋ। ਅਗਰ ਤੁਸੀਂ ਹੋਰ ਕੰਟਰੀਜ਼ ਦੇ ਵਿੱਚੋਂ, ਜਿਵੇਂ ਆਸਟ੍ਰੇਲੀਆ ਜਾਂ ਤੁਸੀਂ canada ਦੇ ਵਿੱਚੋਂ ਰਿਫਿਊਜ਼ ਹੋ ਆਲਰੇਡੀ, ਤੇ ਤੁਸੀਂ UK 'ਚ ਅਪਲਾਈ ਕਰ ਸਕਦੇ ਹੋ। ਅਗਰ ਬੱਚੇ ਨੇ ਪਲੱਸ ਟੂ ਕੀਤੀ ਹੋਈ ਹੈ, ਬੱਚੇ ਦੇ ਦੋ ਹਜ਼ਾਰ ਬਾਈ ਤੇਈ 'ਚ ਪਾਸ ਆਊਟ ਹੈ, ਬੱਚਾ ਗ੍ਰੈਜੂਏਸ਼ਨ ਦੇ ਨਾਲ ਨਾਲ ਦੋ ਸਾਲ ਦਾ work permit ਵੀ ਲੈ ਕੇ ਜਾ ਸਕਦਾ ਹੈ। ਐਂਡ ਅਗਰ ਕਿਸੇ ਨੇ ਮਾਸਟਰ ਲਈ ਅਪਲਾਈ ਕਰਨਾ ਹੈ, ਮਾਸਟਰ ਵੀ ਇੱਕ ਸਾਲ ਦੀ ਮਾਸਟਰ ਮਿਲੇਗੀ, ਨਾਲ ਦੋ ਸਾਲ ਦਾ ਉਹਨੂੰ ਵੀ work permit ਮਿਲੇਗਾ। ਅਗਰ ਤੁਸੀਂ ਵੀ ਆਪਣੀ ਪ੍ਰੋਫਾਈਲ ਲਈ ਸਤੰਬਰ ਇਨਟੇਕ ਲੈਣਾ ਚਾਹੁੰਦੇ ਹੋ ਤੇ ਸਾਡੇ ਅ, ਦਿੱਤੇ ਨੰਬਰ ਤੇ ਕਾਲ ਕਰੋ।
ਬਿਲਕੁਲ, ਸਤੰਬਰ ਇਨਟੇਕ ਦੇ ਲਈ ਤੁਸੀਂ UK ਦਾ study visa ਅਪਲਾਈ ਕਰ ਸਕਦੇ ਹੋ। ਗੈਪ ਵਾਲਿਆਂ ਵਾਲਿਆਂ ਦੇ ਲਈ ਵੀ ਆਪਸ਼ਨਸ ਹੈਗੀ ਹੈ, ਬਾਈ ਤੇਈ ਪਾਸ ਆਊਟ ਦੇ ਲਈ ਵੀ ਹੈਗੀ ਹੈ। ਪਰ ਇਸ ਤੋਂ ਇਲਾਵਾ ਜੇ ਤੁਹਾਡੀ ਸਟੱਡੀ ਦੇ ਵਿੱਚ ਲੰਮਾ ਗੈਪ ਪੈ ਗਿਆ ਜਾਂ ਤੁਹਾਡੀ ਰਿਫਿਊਜ਼ਲ ਆਈ ਹੋਈ ਹੈ ਕਿਸੇ ਵੀ ਕੰਟਰੀ ਤੋਂ, ਤਾਂ ਵੀ ਤੁਸੀਂ ਇੱਕ ਵਾਰੀ ਇਸ ਨੰਬਰ ਦੇ ਉੱਤੇ ਕਾਲ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ ਕਿ ਤੁਹਾਡਾ UK ਦੇ ਲਈ ਹੋ ਸਕਦਾ ਹੈ, ਕਿਉਂਕਿ ਹਰੇਕ ਬੱਚੇ ਦੀ ਪ੍ਰੋਫਾਈਲ ਹੈ ਜਿਹੜੀ ਅਲੱਗ ਹੁੰਦੀ ਹੈ ਔਰ ਤੁਹਾਡੀ ਪ੍ਰੋਫਾਈਲ ਦੇ ਹਿਸਾਬ ਨਾਲ ਹੀ ਤੁਹਾਨੂੰ ਗਾਈਡ ਕੀਤਾ ਜਾ ਸਕਦਾ ਹੈ ਕਿ ਕਿਸ ਕੰਟਰੀ ਲਈ ਤੁਸੀਂ ਐਲੀਜੀਬਲ ਹੋ, ਕਿਸ ਤਰ੍ਹਾਂ ਦੇ ਨਾਲ ਤੁਸੀਂ visa ਲੈ ਸਕਦੇ ਹੋ। ਸਤੰਬਰ ਇਨਟੇਕ ਲਈ ਹੁਣ ਰੀਤ ਜੀ ਨੇ ਦੱਸਿਆ ਕਿ ਸਤੰਬਰ ਇਨਟੇਕ ਦੇ ਲਈ ਦੋ ਹਜ਼ਾਰ ਪੱਚੀ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਟਾਈਮ ਆਪਾਂ ਮਈ ਦੇ ਵਿੱਚ ਆ, ਥੋੜ੍ਹਾ ਟਾਈਮ ਹੈਗਾ। ਜਿਹੜੇ ਵੀ UK ਜਾਣਾ ਚਾਹੁੰਦੇ ਆ, ਰਿਫਿਊਜ਼ਲ ਆਈ ਹੈ ਕੋਈ ਗੱਲ ਨਹੀਂ, ਸਟੱਡੀ ਗੈਪ ਹੈ ਕੋਈ ਗੱਲ ਨਹੀਂ, ਕਿੰਨਾ ਗੈਪ ਐਕਸੈਪਟੇਬਲ ਹੋਊਗਾ ਤੁਹਾਡੀ ਪ੍ਰੋਫਾਈਲ ਹੈ ਜਿਹੜੀ ਉਸ ਨੂੰ ਦੇਖ ਕੇ ਹੀ ਪਤਾ ਲੱਗ ਸਕਦਾ। ਇਸ ਕਰਕੇ ਤੁਸੀਂ ਆਪਣੇ ਡਾਕੂਮੈਂਟ ਸੈਂਡ ਕਰਕੇ ਜਾਂ WhatsApp ਦੇ ਜਾਂ ਵੀਡੀਓ ਕਾਲਿੰਗ ਰਾਹੀਂ ਕਾਉਂਸਲਿੰਗ ਹੈ ਜਿਹੜੀ ਸਵਿਫਟ ਮੂਵ ਦੇ ਆਫਿਸ ਤੋਂ ਲੈ ਸਕਦੇ ਹੋ। ਮੈਮ, ਹੁਣੇ ਨਾ ਆਪਾਂ ਆਸਟ੍ਰੇਲੀਆ ਦੀ ਗੱਲ ਕਰ ਰਹੇ ਸੀ, ਆਸਟ੍ਰੇਲੀਆ ਦਾ ਇੱਕ ਸਵਾਲ ਰਹਿ ਗਿਆ ਕਿ ਬਹੁਤ ਨਾ ਸਟੂਡੈਂਟ ਦੇ ਮਨਾਂ ਦੇ ਵਿੱਚ ਵੀ ਔਰ ਪੇਰੈਂਟਸ ਦੇ ਮਨਾਂ ਦੇ ਵਿੱਚ ਵੀ ਇੱਕ ਗੱਲ ਹੁੰਦੀ ਹੈ ਕਿ ਪੰਜਾਬ ਹਰਿਆਣਾ ਬੋਰਡ ਦੇ ਜਿਹੜੇ ਬੱਚੇ ਹੈ ਜਾਂ ਜੰਮੂ ਬੋਰਡ ਦੇ ਬੱਚੇ ਹੈ, ਉਹਨਾਂ ਨੂੰ ਕੁਛ ਯੂਨੀਵਰਸਿਟੀਜ਼ ਕੀ ਕਾਫੀ ਯੂਨੀਵਰਸਿਟੀਜ਼ ਜਿਹੜੀਆਂ ਨੇ ਆਸਟ੍ਰੇਲੀਆ ਦੀਆਂ ਐਂਟਰਟੇਨ ਨਹੀਂ ਕਰ ਰਹੀਆਂ ਔਰ ਸਿਰਫ ਸੀ ਬੀ ਐਸ ਬੋਰਡ ਵਾਲੇ ਹੀ ਜਾ ਸਕਦੇ ਆ।
ਬਿਲਕੁਲ।
ਕੀ ਇਸ ਤਰ੍ਹਾਂ ਦੀ ਵੀ ਕੋਈ ਗੱਲ ਹੈਗੀ ਹੈ ਜਾਂ ਫਿਰ ਕੋਈ ਪਰਸੈਂਟੇਜ ਇੰਨੀ ਹੋਵੇ ਦਸਵੀਂ ਦੇ ਵਿੱਚ ਇੰਗਲਿਸ਼ ਦੇ ਵਿੱਚ ਜਾਂ ਉਹ ਸਾਰੇ ਹੀ ਪਲੱਸ ਟੂ ਦੇ ਵਿੱਚ, ਜਾਂ ਫਿਰ ਕੋਈ ਵੀ ਅਪਲਾਈ ਕਰ ਸਕਦਾ, ਜਾਂ ਫਿਰ ਇਹ ਮਿੱਥ ਬਣੀ ਹੋਈ ਹੈ?
ਅ, ਨਹੀਂ, ਬਿਲਕੁਲ ਸਰ, ਇਹ ਸਿਨੈਰੀਓ ਹੈਗਾ ਆ ਕਿ ਜੇ ਕੋਈ ਬੱਚਾ ਪੰਜਾਬ ਬੋਰਡ ਤੋਂ ਆ, ਲਾਈਕ ਸਟੇਟ ਬੋਰਡ ਤੋਂ ਪੜ੍ਹਿਆ ਹੋਇਆ ਆ, ਉਹਨਾਂ ਨੂੰ ਥੋੜ੍ਹੀ ਯੂਨੀਵਰਸਿਟੀਆਂ ਨਹੀਂ ਪਿਕ ਕਰਦੀਆਂ ਹੈਗੀਆਂ।
ਹੂੰ ਹੂੰ
ਬਟ ਅਗਰ ਬੱਚਾ ਰੀਸੈਂਟ ਪਾਸ ਆਊਟ ਹੈ, ਬੱਚੇ ਦੀ ਜਿਹੜੀ ਪਰਸੈਂਟੇਜ ਹੈ ਉਹ ਸੱਤਰ ਤੋਂ ਪਲੱਸ ਹੈ ਜਾਂ ਪੈਂਹਠ ਤੋਂ ਪਲੱਸ ਹੈ, ਬੱਚੇ ਦੇ ਆਇਲਸ ਦੇ ਵਿੱਚੋਂ ਬੈਂਡ ਸਕੋਰ ਅੱਛੇ ਹੈ, ਤੇ ਡੈਫੀਨੇਟਲੀ ਸਰ ਉਹਨੂੰ ਪਬਲਿਕ ਯੂਨੀਵਰਸਿਟੀ ਮਿਲ ਸਕਦੀ ਹੈ। ਜਿਹੜਾ ਬੱਚਾ ਦੋ ਹਜ਼ਾਰ ਪੱਚੀ ਜਾਂ ਚੌਵੀ ਪਾਸ ਆਊਟ ਹੈ, ਸਿਰਫ ਉਹੀ ਬੱਚਾ ਅ, ਪੰਜਾਬ ਬੋਰਡ ਦਾ, ਸਪੈਸ਼ਲੀ ਪੰਜਾਬ ਬੋਰਡ ਤੇ ਹਰਿਆਣਾ ਬੋਰਡ ਦੇ ਬੱਚੇ ਉਹੀ ਅਪਲਾਈ ਕਰ ਸਕਦੇ ਆ ਆਸਟ੍ਰੇਲੀਆ ਲਈ।
ਹੂੰ ਬਿਲਕੁਲ, ਪੰਜਾਬ ਤੇ ਹਰਿਆਣਾ ਬੋਰਡ ਵਾਲੇ ਵੀ ਅਪਲਾਈ ਕਰ ਸਕਦੇ ਆ। ਉਸ ਦੇ ਲਈ ਤੁਹਾਡੀ ਐਲੀਜੀਬਿਲਟੀ ਦੇਖਣੀ ਪਊਗੀ, ਤੁਹਾਡੇ ਪਲੱਸ ਟੂ ਦੇ ਜਿਹੜੇ ਮਾਰਕਸ ਕਿੰਨੇ ਆ ਉਹ ਦੇਖਣੇ ਪੈਣਗੇ। ਇਸ ਕਰਕੇ ਤੁਸੀਂ ਆਪਣਾ ਉਹ ਸੈਂਡ ਕਰਕੇ ਪ੍ਰੋਪਰ ਜਾਣਕਾਰੀ ਹੈ ਜਿਹੜੀ ਲੈ ਸਕਦੇ ਹੋ। ਆਪਾਂ UK ਬਾਰੇ ਗੱਲ ਕਰ ਰਹੇ ਸੀ। ਮੈਮ, UK ਦੀ ਸਟੱਡੀ ਨੂੰ ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ? ਯਾਨੀ ਕਿ ਇੱਕ ਇੰਡੀਆ ਦੀ ਸਟੱਡੀ ਹੈ, ਕਿ UK ਦੀ ਸਟੱਡੀ ਹੈ, ਜਾਂ ਕਿੰਨੇ ਕੁ ਕਿਹੜੇ ਲੈਵਲ ਦੀ ਹੈ, ਕਿਸ ਤਰ੍ਹਾਂ ਦੇ ਨਾਲ ਆਪਸ਼ਨ ਸਟੂਡੈਂਟ ਨੂੰ ਉੱਥੇ ਸਟੱਡੀ ਕਰਨ ਤੋਂ ਬਾਅਦ ਮਿਲ ਜਾਂਦੀਆਂ?
ਦੇਖੋ ਸਰ, ਡੈਫੀਨੇਟਲੀ ਆਪਣੇ ਇੰਡੀਆ ਤੋਂ ਨੋ ਡਾਊਟ ਕਿ ਆਪਣੇ ਅਗਰ ਕੋਈ ਬੱਚਾ ਇੱਥੋਂ ਪੜ੍ਹਨ ਜਾ ਰਿਹਾ, ਬੇਸਿਕਲੀ ਜਿਹੜਾ UK ਪ੍ਰੈਫਰੈਂਸ ਕਰਦਾ ਉਹ ਜ਼ਿਆਦਾਤਰ ਪ੍ਰੈਫਰੈਂਸ ਰੱਖਦਾ ਸਟੂਡੈਂਟ ਦੇ ਉੱਪਰ ਕਿ ਸਾਡੇ ਕੋਲੇ ਬੱਚਾ ਆਵੇ ਤੇ ਆ ਕੇ ਇੱਥੇ ਸਟੱਡੀ ਕਰੇ। Then ਉਹਨਾਂ ਨੂੰ ਬੱਚਿਆਂ ਨੂੰ work permit ਦਿੱਤਾ ਜਾਂਦਾ ਦੋ ਸਾਲ ਦਾ। ਈਵਨ ਕੁਝ ਕੁ ਬੱਚਿਆਂ ਨੂੰ ਇੰਟਰਨਸ਼ਿਪ ਵੀ ਲੱਗਦੀ ਹੈ, ਆਪਣੀ ਸਟੱਡੀ ਦੇ ਨਾਲ ਨਾਲ ਬੱਚਾ ਆਪਣਾ ਵਰਕ ਵੀ ਕਰਦਾ ਹੈ, ਤਾਂ ਜੋ ਬੱਚੇ ਆਪਣੀਆਂ ਫੀਸਿਸ ਕੱਢਦੇ ਰਹਿਣ। ਉਹਦੇ ਨਾਲ ਕੀ ਹੋਏਗਾ, ਬੱਚੇ ਆਪਣੀ ਜਿਹੜੀ ਕਿ ਛੇ ਮਹੀਨੇ ਦੀ ਫੀਸ ਭਰ ਕੇ ਵੀ ਡੈਫੀਨੇਟਲੀ ਉਹਦੇ ਨਾਲ ਨਾਲ ਅੱਗੇ ਵਰਕ ਕਰਕੇ ਆਪਣੀ ਜਿਹੜੀਆਂ ਅੱਗੇ ਵਾਲੇ ਸਮੈਸਟਰ ਦੀਆਂ ਸਰ ਫੀਸਾਂ ਨੇ ਆਪ ਪੇ ਕਰ ਸਕਦੇ ਨੇ। UK ਦੇ ਵਿੱਚ ਅਗਰ ਤੁਸੀਂ ਵੀ ਅਪਲਾਈ ਕਰਨਾ ਚਾਹੁੰਦੇ ਹੋ, ਅਸੀਂ ਸਾਰਾ ਪੈਕੇਜ ਕਰਦੇ ਹਾਂ, ਜਿਹੜੀ ਕਿ ਸਾਰੀ ਪੇਮੈਂਟ ਆ ਆਪਾਂ ਆਫਟਰ visa ਲੈਂਦੇ ਹਾਂ, ਜਿਹਦੇ 'ਚ ਬੱਚੇ ਦਾ ਹੈਲਥ ਇੰਸ਼ੋਰੈਂਸ, ਬੱਚੇ ਦਾ ਮੈਡੀਕਲ, ਬੱਚੇ ਦੀ ਫੀਸ ਹੋ ਗਈ, ਆਪਾਂ ਪੇ ਕਰਦੇ ਹਾਂ। ਈਵਨ ਕਿ UK ਦੇ ਵਿੱਚ ਅਗਰ ਕੋਈ ਸਾਡੇ ਕੋਲੋਂ ਅਪਲਾਈ ਕਰਦਾ, ਆਪਾਂ ਉਹਨੂੰ Air ticket ਵੀ ਫ੍ਰੀ ਦਿੰਦੇ ਹਾਂ, ਠੀਕ ਹੈ ਜੀ। UK ਦੇ ਵਿੱਚ ਅਗਰ ਤੁਸੀਂ ਸਤੰਬਰ ਇਨਟੇਕ ਲਈ ਅਪਲਾਈ ਕਰਨਾ ਚਾਹੁੰਦੇ ਹੋ ਤੇ ਜਲਦੀ ਤੋਂ ਜਲਦੀ ਅਪਲਾਈ ਕਰੋ, ਕਿਉਂਕਿ ਸਾਡੇ ਕੋਲੇ ਸਤੰਬਰ ਇਨਟੇਕ ਲਈ ਲਾਸਟ ਐਡਮਿਸ਼ਨਸ ਆਪਸ਼ਨ ਹੈਗੀਆਂ ਮਈ 'ਚ।
ਬਿਲਕੁਲ, ਸਤੰਬਰ ਇਨਟੇਕ ਮਈ ਦਾ ਮਹੀਨਾ ਹੀ ਤੁਹਾਡੇ ਕੋਲੇ ਹੈਗਾ, ਮਈ ਦੇ ਵਿੱਚ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਸਟੱਡੀ ਲੈਵਲ ਹੈ ਜਿਹੜਾ UK ਦਾ ਕਾਫੀ ਅੱਛਾ ਹੈਗਾ ਔਰ ਸਟੱਡੀ ਤੋਂ ਬਾਅਦ ਦੀਆਂ ਆਪਸ਼ਨਸ ਵੀ ਤੁਹਾਨੂੰ ਮਿਲ ਸਕਦੀਆਂ। ਮੈਮ, UK ਜਾਣ ਦੇ ਲਈ ਹੋਰ ਕਿਹੜੀਆਂ-ਕਿਹੜੀਆਂ ਜਿਹੜੀਆਂ ਨੇ ਸਟੂਡੈਂਟ ਨੂੰ ਬੈਨੀਫਿਟਸ ਹੈਗੇ ਆ, ਜੇ ਕੋਈ ਸਵਿਫਟ ਮੂਵ ਤੋਂ ਅਪਲਾਈ ਕਰਦਾ ਕੋਈ ਖਾਸ, ਜਿਵੇਂ ਅੱਜ ਕੱਲ੍ਹ ਇੱਕ ਐਡ ਚੱਲਦੀ ਹੁੰਦੀ ਹੈ ਕਿ ਪੈਸੇ visa ਲੱਗਣ ਤੋਂ ਬਾਅਦ ਜਾਂ ਪੈਕੇਜ ਸਿਸਟਮ ਹੈ, ਜਾਂ ਹੋਰ ਕਿਸ ਤਰ੍ਹਾਂ ਦੀਆਂ ਤੁਸੀਂ ਜਿਹੜੇ UK ਵਾਲੇ ਨੇ ਖਾਸ ਤੌਰ ਤੇ ਉਹਨਾਂ ਨੂੰ ਦੇ ਰਹੇ ਹੋ?
ਜੀ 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 ਬਿਲਕੁਲ, ਹਾਂਜੀ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ UK ਦੇ ਵਿੱਚੋਂ ਲਗਾਤਾਰ ਵੀਜ਼ੇ ਆ ਰਹੇ ਨੇ, ਠੀਕ ਹੈ ਜੀ। ਜਿਵੇਂ ਕਿ ਤੁਸੀਂ ਸਾਡਾ ਇੰਸਟਾਗ੍ਰਾਮ ਪੇਜ ਚੈੱਕ ਕਰਦੇ ਹੀ ਰਹਿੰਦੇ ਹੋ, ਡੇਲੀ ਰੂਟੀਨ ਦੇ ਵਿੱਚ ਅਸੀਂ ਆਪਣੇ visa ਅਪਡੇਟ ਕਰਦੇ ਹਾਂ। ਜਿਹੜੇ ਬੱਚੇ ਸਾਡੇ ਕੋਲ ਅਪਲਾਈ ਕਰਨਗੇ, ਅਸੀਂ ਉਹਨਾਂ ਲਈ ਪੈਕੇਜ ਦਾ ਆਫਰ ਲੈ ਕੇ ਆਏ ਹਾਂ। ਸਾਰੀ ਪੇਮੈਂਟ ਜਿਹੜੀ ਕਿ ਅਸੀਂ ਆਫਟਰ visa ਲਵਾਂਗੇ ਬੱਚੇ ਦੇ, ਜਿਹਦੇ 'ਚ ਇਨਕਲੂਡਿੰਗ ਹੋਏਗਾ ਹੈਲਥ ਇੰਸ਼ੋਰੈਂਸ, ਬੱਚੇ ਦਾ ਮੈਡੀਕਲ, ਬੱਚੇ ਦੀ ਫੀਸ, ਠੀਕ ਹੈ ਜੀ। ਐਂਡ ਈਵਨ ਜਿਹੜੇ ਬੱਚੇ ਸਾਡੇ ਕੋਲੇ ਅਪਲਾਈ ਕਰਨਗੇ, ਨਾਲ ਦੀ ਨਾਲ ਅਸੀਂ ਉਹਨਾਂ ਲਈ ਇੱਕ ਆਫਰ ਹੋਰ ਲੈ ਕੇ ਆਏ ਹਾਂ ਕਿ ਅਸੀਂ ਉਹਨਾਂ ਨੂੰ Air ticket ਹੈ ਜਿਹੜੀ ਕਿ ਉਹ ਫ੍ਰੀ ਦੇਵਾਂਗੇ, ਠੀਕ ਹੈ ਜੀ। ਅਗਰ ਬੱਚੇ ਨੂੰ UK ਜਾ ਕੇ ਵੀ ਕੋਈ ਸਾਡੇ ਤੋਂ ਹੋਰ ਸਰਵਿਸ ਚਾਹੀਦੀ ਨੇ ਤੇ ਆਪਾਂ ਉਹ ਵੀ ਪ੍ਰੋਵਾਈਡ ਕਰਕੇ ਦੇਵਾਂਗੇ।
ਬਿਲਕੁਲ, ਸਵਿਫਟ ਮੂਵ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਜੇਕਰ ਤੁਸੀਂ UK ਦਾ study visa ਲੈ ਰਹੇ ਹੋ, ਕਿਉਂਕਿ ਇਹਨਾਂ ਦਾ ਅਸੀਂ ਪੇਜ ਦੇਖਦੇ ਹਾਂ ਲਗਾਤਾਰ ਹੀ ਵੀਜ਼ਾਸ ਆ ਰਹੇ ਆ, ਬਹੁਤ ਸਾਰੇ ਇਸ ਤਰ੍ਹਾਂ ਦੇ ਵੀਜ਼ਾਸ ਆ ਰਹੇ ਆ ਜਿਨ੍ਹਾਂ ਦੀ ਬਹੁਤ ਵੀਕ ਪ੍ਰੋਫਾਈਲ ਹੁੰਦੀ ਹੈ ਕਿ ਲੱਗਦਾ ਕਿ ਸ਼ਾਇਦ ਹੁਣ visa ਇਹਨਾਂ ਨੂੰ ਨਹੀਂ ਮਿਲਣਾ, ਰਿਫਿਊਜ਼ਲ ਹੈ, ਲੰਬਾ ਗੈਪ ਹੈ, ਉਹਨਾਂ ਦੇ ਵੀ visa ਸਵਿਫਟ ਵੱਲੋਂ UK ਦੇ ਲਵਾਏ ਜਾ ਰਹੇ ਆ। ਨਾਲ ਦੀ ਨਾਲ ਜੇਕਰ ਤੁਸੀਂ ਮਈ ਦੇ ਮਹੀਨੇ ਦੇ ਵਿੱਚ ਇਹਨਾਂ ਕੋਲੋਂ ਅਪਲਾਈ ਕਰਦੇ ਹੋ ਤਾਂ ਇੱਕ ਆਫਰ ਹੈ, ਜਿਵੇਂ ਰੀਤ ਜੀ ਨੇ ਹੁਣੇ ਦੱਸਿਆ, ਇੱਕ ਤਾਂ ਜਿਵੇਂ ਬਹੁਤ ਸਾਰੀਆਂ ਐਡਸ ਤੁਸੀਂ ਦੇਖਦੇ ਹੋ ਕਿ ਪੈਸੇ visa ਲੱਗਣ ਤੋਂ ਬਾਅਦ ਚੰਗੀ ਤੁਹਾਡੀ ਪ੍ਰੋਫਾਈਲ ਦੇਖ ਕੇ ਇਸ ਤਰ੍ਹਾਂ ਦੀ ਆਪਸ਼ਨ ਵੀ ਤੁਹਾਨੂੰ ਦਿੱਤੀ ਜਾ ਸਕਦੀ ਹੈ ਕਿ ਤੁਹਾਡੇ ਜਿਹੜੇ ਸਾਰੇ ਪੈਸੇ ਆ ਸਵਿਫਟ ਮੂਵ ਆਪਣੇ ਵੱਲੋਂ ਲਾਊਗਾ ਔਰ ਤੁਹਾਡੇ ਤੋਂ ਪੈਸੇ ਜਿਹੜੇ ਲਊਗਾ visa ਲੱਗਣ ਤੋਂ ਬਾਅਦ ਲਊਗਾ, ਯਾਨੀ ਕਿ ਤੁਹਾਡੇ ਨਾਲ ਪੈਕੇਜ ਵੀ ਕੀਤਾ ਜਾ ਸਕਦਾ। ਔਰ ਨਾਲ ਦੀ ਨਾਲ ਇੱਕ ਹੋਰ ਆਫਰ ਹੈ ਇਸ ਮਹੀਨੇ ਦੇ ਵਿੱਚ ਅਪਲਾਈ ਕਰਨ ਵਾਲਿਆਂ ਦੇ ਲਈ ਖਾਸ ਤੌਰ ਤੇ, ਜੇਕਰ ਤੁਸੀਂ ਸਵਿਫਟ ਮੂਵ ਤੋਂ ਮਈ ਦੇ ਮਹੀਨੇ ਦੇ ਵਿੱਚ ਅਪਲਾਈ ਕਰਦੇ ਹੋ ਤਾਂ ਤੁਹਾਨੂੰ Air ticket ਵੀ ਇਹਨਾਂ ਵੱਲੋਂ ਦਿੱਤੀ ਜਾਊਗੀ, ਯਾਨੀ ਕਿ ਜਹਾਜ਼ ਤੇ ਜਦੋਂ ਤੁਸੀਂ ਜਾਣਾ ਹੈ ਤਾਂ ਜਿਹੜੀ ਟਿਕਟ ਹੈ ਉਹ ਵੀ ਸਵਿਫਟ ਵੱਲੋਂ ਦਿੱਤੀ ਜਾਊਗੀ ਔਰ ਜੇਕਰ UK ਜਾ ਕੇ ਤੁਹਾਨੂੰ ਕਿਸੇ ਵੀ ਸਰਵਿਸਿਜ਼ ਦੀ ਲੋੜ ਪੈਂਦੀ ਹੈ ਉਹ ਵੀ ਸਵਿਫਟ ਮੂਵ ਉੱਥੇ ਅਵੇਲੇਬਲ ਤੁਹਾਡੇ ਲਈ ਰਹੂਗਾ ਔਰ ਤੁਹਾਨੂੰ ਉੱਥੇ ਵੀ ਸਰਵਿਸਿਜ਼ ਪ੍ਰੋਵਾਈਡ ਕਰਾਊਗਾ। ਇਸ ਕਰਕੇ ਤੁਸੀਂ ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਖਾਸ ਤੌਰ ਤੇ UK ਦਾ study visa, ਤੁਹਾਡਾ ਸਟੱਡੀ ਦੇ ਵਿੱਚ ਗੈਪ ਪਿਆ ਹੋਇਆ, ਰਿਫਿਊਜ਼ਲ ਆਈ ਹੋਈ ਹੈ, ਕੋਈ ਘਬਰਾਉਣ ਦੀ ਲੋੜ ਨਹੀਂ। ਸਕਰੀਨ ਤੇ ਨੰਬਰ ਆ ਰਿਹਾ, ਇਸ ਤੇ ਕਾਲ ਕਰੋ ਜਾਂ ਫਿਰ ਸਵਿਫਟ ਮੂਵ ਦਾ ਜਿਹੜਾ ਆਫਿਸ ਹੈ, ਸੱਤ ਫੇਸ ਮੋਹਾਲੀ ਦੇ ਵਿੱਚ ਹੈ, ਉੱਥੇ ਵਿਜ਼ਿਟ ਕੀਤੀ ਜਾ ਸਕਦੀ ਹੈ, ਜਾਣਕਾਰੀ ਲਈ ਜਾ ਸਕਦੀ ਹੈ। ਬਹੁਤ ਹੀ ਐਕਸਪਰਟ ਟੀਮ ਹੈ। ਜਿਹੜੇ ਸਵਿਫਟ ਮੂਵ ਦੇ ਐਮ ਡੀ ਹੈਗੇ ਆ ਕਰਨ ਬੰਟਾ ਜੀ, ਬਹੁਤ ਹੀ ਲੰਬਾ ਤਜਰਬਾ ਹੈ ਉਹਨਾਂ ਦਾ, ਲਗਾਤਾਰ ਇਸ ਫੀਲਡ ਦੇ ਨਾਲ ਰਿਲੇਟ ਨੇ ਜਦੋਂ ਤੋਂ ਜਦੋਂ ਤੋਂ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ, ਯਾਨੀ ਕਿ ਪਹਿਲੇ ਦਿਨ ਤੋਂ ਇਹੀ ਫੀਲਡ ਦੇ ਵਿੱਚ ਨੇ ਔਰ ਅੱਜ ਤੱਕ ਇਸੇ ਫੀਲਡ ਦੇ ਵਿੱਚ ਕੰਮ ਕਰ ਰਹੇ ਆ। ਇਸ ਕਰਕੇ ਅਸੀਂ ਜਿਹੜੇ ਵੀ UK ਜਾਣ ਵਾਲੇ ਆ, ਖਾਸ ਤੌਰ ਤੇ ਉਹਨਾਂ ਦੇ ਲਈ ਨੰਬਰ ਡਿਸਪਲੇ ਹੋ ਰਿਹਾ, ਇਹਨਾਂ ਨੂੰ ਕਾਲ ਕਰੋ, ਜਾਣਕਾਰੀ ਹਾਸਲ ਕਰੋ ਔਰ ਆਪਣਾ ਵਿਦੇਸ਼ ਜਾਣ ਦਾ ਸੁਪਨਾ ਹੈ ਜਿਹੜਾ ਪੂਰਾ ਕਰੋ। ਮੈਮ, ਹਮੇਸ਼ਾ ਹੀ ਜਦੋਂ ਕੋਈ ਸਟੂਡੈਂਟ ਆਉਂਦਾ ਨਾ, ਉਹਨੂੰ ਇੱਦਾਂ ਲੱਗਦਾ ਕਿ ਤੁਹਾਡੇ ਕੋਲ ਆਇਆ, ਉਹਨੇ ਕਹਿਣਾ ਮੈਨੂੰ UK ਭੇਜ ਦਿਓ, canada ਭੇਜ ਦਿਓ, ਯੂ ਐਸ ਭੇਜ ਦਿਓ, ਕਿਤੇ ਵੀ ਭੇਜ ਦਿਓ, ਹੈ ਨਾ।
ਜੀ ਜੀ
ਪਰ ਉਸਨੂੰ ਇਹ ਨਹੀਂ ਹੁਣ ਪਤਾ ਹੁੰਦਾ ਕਿ ਮੈਂ ਕਿਹੜਾ ਕੋਰਸ ਲੈਣਾ ਹੈ, ਕਿਹੜਾ ਕਾਲਜ ਲੈਣਾ, ਕਿਹੜੀ ਯੂਨੀਵਰਸਿਟੀ ਲੈਣੀ ਹੈ, ਉੱਥੇ ਜਾ ਕੇ ਪੜ੍ਹਾਈ ਤੋਂ ਬਾਅਦ ਮੈਨੂੰ ਕੀ ਆਪਸ਼ਨਸ ਮਿਲਣਗੀਆਂ।
ਜੀ
ਕਿ ਸਵਿਫਟ ਵੱਲੋਂ ਇਸ ਤਰ੍ਹਾਂ ਦੀਆਂ ਸਾਰੀਆਂ ਸਟੂਡੈਂਟ ਨੂੰ ਪਹਿਲਾਂ ਹੀ ਗਾਈਡ ਕੀਤਾ ਜਾ ਜਾਂਦਾ ਹੈ ਕਿ ਉੱਥੇ ਜਾ ਕੇ ਸਟੱਡੀ ਤੋਂ ਬਾਅਦ ਦੀਆਂ ਕਿਸ ਤਰ੍ਹਾਂ ਦੀਆਂ ਆਫਰਸ ਤੁਹਾਨੂੰ ਮਿਲ ਸਕਦੀਆਂ, ਜਾਂ ਤੁਸੀਂ work visa ਲੈ ਸਕਦੇ ਹੋ ਜਾਂ ਨਹੀਂ ਲੈ ਸਕਦੇ, ਜਾਂ ਕਿਹੜਾ ਕੋਰਸ ਕਰਕੇ ਤੁਹਾਨੂੰ ਬੈਨੀਫਿਟ ਹੈਗੇ ਆ?
ਜੀ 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 ਬਿਲਕੁਲ। ਦੇਖੋ ਸਰ, ਜਿਵੇਂ ਆਪਣੇ ਕੋਲੇ ਬੱਚੇ ਆਉਂਦੇ ਨੇ, ਸਾਨੂੰ ਆ ਕੇ ਕਹਿੰਦੇ ਆ ਕਿ ਮੈਮ, ਮੋਸਟਲੀ ਬੱਚੇ ਆਉਂਦੇ ਨੇ ਕਿ UK ਜਾਣਾ ਹੈ ਜੀ, ਸਾਨੂੰ ਜਿੱਥੇ ਮਰਜ਼ੀ ਭੇਜ ਦਿਓ, ਸਾਨੂੰ ਜਿਹੜੀ ਮਰਜ਼ੀ ਸਿਟੀ ਭੇਜ ਦਿਓ, ਜਿਹੜੀ ਮਰਜ਼ੀ ਯੂਨੀਵਰਸਿਟੀ ਭੇਜ ਦਿਓ। ਦੇਖੋ, ਬੱਚਿਆਂ ਦੇ ਲਈ ਆਪਸ਼ਨ ਹੁੰਦੀ ਹੈ ਸਰ। ਦੇਖੋ, ਬੱਚੇ ਡਿਪੈਂਡ ਕਰਦੇ ਬੱਚੇ ਦੀ ਪ੍ਰੋਫਾਈਲ ਟੂ ਪ੍ਰੋਫਾਈਲ, ਠੀਕ ਹੈ ਜੀ। ਅਗਰ ਬੱਚਾ ਇੱਥੋਂ ਤਿੰਨ ਸਾਲ ਦੀ ਸਟੱਡੀ ਲੈ ਕੇ ਜਾ ਰਿਹਾ ਤੇ ਅੱਗੇ ਬੱਚੇ ਨੂੰ ਦੋ ਸਾਲ ਦਾ ਸਰ work permit ਮਿਲੇਗਾ। ਈਵਨ ਸਟੱਡੀ ਦੇ ਨਾਲ ਨਾਲ ਬੱਚਿਆਂ ਨੂੰ ਦਸ ਹਜ਼ਾਰ ਪਾਉਂਡ ਦੀ ਸਕਾਲਰਸ਼ਿਪ ਵੀ ਮਿਲਦੀ ਹੈ, ਠੀਕ ਹੈ ਜੀ। ਨਾਲ ਨਾਲ ਬੱਚੇ ਨੂੰ ਵਰਕ ਦਾ ਵੀ ਮਿਲਦਾ, ਜਿਹੜਾ ਕਿ ਬੱਚਾ ਪਰ ਡੇ 'ਚ ਤਿੰਨ ਤੋਂ ਚਾਰ ਘੰਟੇ ਕੰਮ ਵੀ ਕਰ ਸਕਦਾ ਹੈ। ਈਵਨ ਜਦੋਂ ਬੱਚੇ ਦੀ ਸਟੱਡੀ ਕੰਪਲੀਟ ਹੋ ਜਾਂਦੀ ਹੈ, ਬੱਚੇ ਕੋਲੇ ਫੁੱਲ ਟਾਈਮ ਰਾਈਟਸ ਹੁੰਦੇ ਆ ਕਿ ਬੱਚਾ ਆਪਣਾ ਕੰਮ ਕਰ ਸਕਦਾ। ਦੋ ਸਾਲ ਦਾ work permit ਹੈ ਜਿਹੜਾ ਬੱਚੇ ਨੂੰ ਮਿਲਦਾ ਹੈ ਸਰ UK 'ਚ, ਠੀਕ ਹੈ ਜੀ। ਅਗਰ ਬੱਚਾ ਆਸਟ੍ਰੇਲੀਆ 'ਚ ਵੀ ਅਪਲਾਈ ਕਰਦਾ, ਸੇਮ ਐਜ਼ ਆਸਟ੍ਰੇਲੀਆ 'ਚ ਵੀ ਬੱਚੇ ਨੂੰ ਤਿੰਨ ਸਾਲ ਦੀ ਸਟੱਡੀ ਮਿਲਦੀ ਹੈ, ਨਾਲ ਨਾਲ ਦੋ ਸਾਲ ਦਾ work permit ਮਿਲਦਾ ਹੈ ਜੀ। ਅਗਰ ਆਪਾਂ usa ਦੀ ਗੱਲ ਕਰੀਏ, usa 'ਚ ਡਿਪੈਂਡ ਕਰਦਾ ਹੈ, usa 'ਚ ਡਿਗਰੀ ਤਿੰਨ ਸਾਲ ਦੀ ਵੀ ਹੋ ਸਕਦੀ ਹੈ, ਡਿਗਰੀ ਚਾਰ ਸਾਲ ਦੀ ਵੀ ਹੋ ਸਕਦੀ ਹੈ। ਉਸ ਤੋਂ ਬਾਅਦ ਬੱਚੇ ਨੂੰ ਇੱਕ ਸਾਲ ਦਾ ਜਾਂ ਬੱਚੇ ਨੂੰ ਦੋ ਸਾਲ ਦਾ work permit ਮਿਲਦਾ ਹੈ usa ਦੇ ਵਿੱਚ। ਅਗਰ ਕਿਸੇ ਬੱਚੇ ਨੇ usa ਲਈ ਵੀ ਅਪਲਾਈ ਕਰਨਾ ਚਾਹੁੰਦੇ ਆ, ਬੱਚੇ ਦਾ ਜ਼ਿਆਦਾ ਗੈਪ ਹੈ, ਪੰਜ ਸਾਲ ਤੋਂ ਛੇ ਸਾਲ ਦਾ ਜਾਂ ਸੱਤ ਸਾਲ ਦਾ ਗੈਪ ਹੈਗਾ, ਬੱਚਾ ਡੈਫੀਨੇਟਲੀ ਪੰਜਾਬ ਬੋਰਡ ਹੈ, ਹਰਿਆਣਾ ਬੋਰਡ ਹੈ, C B S E board ਹੈ, ਬੱਚਾ usa ਲਈ ਅਪਲਾਈ ਕਰ ਸਕਦਾ ਹੈ। ਅਗਸਤ ਸਤੰਬਰ ਇਨਟੇਕ ਅਵੇਲੇਬਲ ਨੇ, ਵਿਦਆਊਟ ਆਇਲਸ ਬੱਚਾ ਅਪਲਾਈ ਕਰ ਸਕਦਾ ਹੈ। usa ਲਈ ਬੈਸਟ ਆਪਸ਼ਨ ਹੈ ਬੱਚਿਆਂ ਕੋਲੇ ਜਿਨ੍ਹਾਂ ਦਾ ਸਟੱਡੀ ਦੇ ਵਿੱਚ ਜ਼ਿਆਦਾ ਗੈਪ ਹੈ।